ਬਸ ਇੱਕ ਕੌਮ ਨੂੰ ਇਹ ਮੈਸੇਜ ਹੈ ਕਿ ਨੌਜਵਾਨ ਨਸ਼ੇ ਛੱਡਣ ਤੇ ਗੁਰੂ ਦੇ ਲੜ ਲੱਗਣ ਤੇ ਮਜੀਠੀਏ ਦੇ ਬਿਆਨਾਂ ਤੋਂ ਥੋੜਾ ਗੁਰੇਜ਼ ਕਰਨ। ਮਜੀਠੀਆ ਝੂਠ ਮਾਰਦਾ ਸਾਰੇ ਬਿਆਨਾਂ ਤੋਂ, ਭਾਈ ਸਾਹਿਬ ਦੀ ਕਿਰਦਾਰ ਕੁਸ਼ੀ ਕਰਦਾ ਹੈ ਤੇ ਮਜੀਠੀਏ ਨੂੰ ਚਾਹੀਦਾ ਆਪਦਾ ਇਲਾਜ ਕਰਾਉਣਾ ਤੇ ਜੇ ਨਹੀਂ ਪੈਸੇ ਹੈਗੇ ਤੇ ਕੋਈ ਨਹੀਂ, ਚੈੱਕ ਕੱਟ ਕੇ ਦੇ ਦਿਆਂਗੇ।
ਜਿਹੜਾ ਜੇਲ੍ਹ ਵਾਲੇ ਡਾਕਟਰ ਸਾਹਿਬ ਨੇ ਲਿਖ ਕੇ ਦਿੱਤਾ ਸੀ ਆਪਣੇ ਚੈੱਕ ਵਾਸਤੇ, ਵਰਤੀ ਚੈੱਕ ਵਾਸਤੇ ਲੈ ਕੇ ਆਏ ਡਾਕਟਰ ਸਾਹਿਬ ਦੇ ਕਹਿਣ ਤੇ।
ਸਮੱਸਿਆ ਕੀ ਸੀ?
ਨਹੀਂ, ਸਮੱਸਿਆ ਡਾਕਟਰ ਸਾਹਿਬ ਨੇ ਲਿਖਿਆ ਕੋਈ ਦੰਦਾਂ ਦਾ ਪ੍ਰੋਬਲਮ ਤੇ ਕੋਈ ਬਲੱਡ ਦਾ ਸੀ, ਉਹ ਕਰਾ ਕੇ।
ਸਰ, ਨਾਮ ਕੀ ਹੈ ਇਹਦਾ?
ਬਾਜੇਕੇ, ਪ੍ਰਧਾਨ ਮੰਤਰੀ ਬਾਜੇਕੇ।
ਅੱਛਾ ਜੀ, ਇਹ ਉਹ ਵੀ ਨੇ ਜਿਹੜੇ ਡਿਬਰੂਗੜ੍ਹ ਤੋਂ ਸ਼ਿਫਟ?
ਬਿਲਕੁਲ ਬਿਲਕੁਲ ਬਿਲਕੁਲ।
ਠੀਕ ਹੈ, ਡਾਕਟਰਾਂ ਵੱਲੋਂ ਵੀ ਅੱਗੇ ਮੈਡੀਕਲ ਦਾ ਕਹਿਣਾ?
ਇਹ ਪਤਾ ਲੱਗੂ ਇਹ ਤਾਂ ਟੈਸਟ, ਹਾਂ, ਰਿਪੋਰਟ ਆਉਣਗੇ ਨਾ, ਫਿਰ ਪਤਾ ਲੱਗੇਗਾ।
ਠੀਕ ਹੈ।
ਕੋਈ ਚੈਕਿੰਗ ਹੀ ਕਰਾਈ ਹੈ?
ਚੈੱਕ ਰੂਟੀਨ ਵਾਲਾ।
ਦੰਦਾਂ ਦੀ ਸਮੱਸਿਆ?
ਸਮੱਸਿਆ ਬਸ ਰੂਟੀਨ ਦੀ ਚੈਕਿੰਗ।
ਬਸ ਇੱਕ ਕੌਮ ਨੂੰ ਇਹ ਮੈਸੇਜ ਹੈ ਕਿ ਨੌਜਵਾਨ ਨਸ਼ੇ ਛੱਡਣ ਤੇ ਗੁਰੂ ਦੇ ਲੜ ਲੱਗਣ ਤੇ ਮਜੀਠੀਏ ਦੇ ਬਿਆਨਾਂ ਤੋਂ ਥੋੜਾ ਗੁਰੇਜ਼ ਕਰਨ। ਮਜੀਠੀਆ ਝੂਠ ਮਾਰਦਾ ਸਾਰੇ ਬਿਆਨਾਂ ਤੋਂ, ਭਾਈ ਸਾਹਿਬ ਦੀ ਕਿਰਦਾਰ ਕੁਸ਼ੀ ਕਰਦਾ ਹੈ ਤੇ ਮਜੀਠੀਏ ਨੂੰ ਚਾਹੀਦਾ ਆਪਦਾ ਇਲਾਜ ਕਰਾਉਣਾ ਤੇ ਜੇ ਨਹੀਂ ਪੈਸੇ ਹੈਗੇ ਤੇ ਕੋਈ ਨਹੀਂ, ਚੈੱਕ ਕੱਟ ਕੇ ਦੇ ਦਿਆਂਗੇ।
ਜਿਹੜਾ ਜੇਲ੍ਹ ਵਾਲੇ ਡਾਕਟਰ ਸਾਹਿਬ ਨੇ ਲਿਖ ਕੇ ਦਿੱਤਾ ਸੀ ਆਪਣੇ ਚੈੱਕ ਵਾਸਤੇ, ਵਰਤੀ ਚੈੱਕ ਵਾਸਤੇ ਲੈ ਕੇ ਆਏ ਡਾਕਟਰ ਸਾਹਿਬ ਦੇ ਕਹਿਣ ਤੇ।
ਸਮੱਸਿਆ ਕੀ ਸੀ?
ਨਹੀਂ, ਸਮੱਸਿਆ ਡਾਕਟਰ ਸਾਹਿਬ ਨੇ ਲਿਖਿਆ ਕੋਈ ਦੰਦਾਂ ਦਾ ਪ੍ਰੋਬਲਮ ਤੇ ਕੋਈ ਬਲੱਡ ਦਾ ਸੀ, ਉਹ ਕਰਾ ਕੇ।
ਸਰ, ਨਾਮ ਕੀ ਹੈ ਇਹਦਾ?
ਬਾਜੇਕੇ, ਪ੍ਰਧਾਨ ਮੰਤਰੀ ਬਾਜੇਕੇ।
ਅੱਛਾ ਜੀ, ਇਹ ਉਹ ਵੀ ਨੇ ਜਿਹੜੇ ਡਿਬਰੂਗੜ੍ਹ ਤੋਂ ਸ਼ਿਫਟ?
ਬਿਲਕੁਲ ਬਿਲਕੁਲ ਬਿਲਕੁਲ।
ਠੀਕ ਹੈ, ਡਾਕਟਰਾਂ ਵੱਲੋਂ ਵੀ ਅੱਗੇ ਮੈਡੀਕਲ ਦਾ ਕਹਿਣਾ?
ਇਹ ਪਤਾ ਲੱਗੂ ਇਹ ਤਾਂ ਟੈਸਟ, ਹਾਂ, ਰਿਪੋਰਟ ਆਉਣਗੇ ਨਾ, ਫਿਰ ਪਤਾ ਲੱਗੇਗਾ।
ਠੀਕ ਹੈ।
ਕੋਈ ਚੈਕਿੰਗ ਹੀ ਕਰਾਈ ਹੈ?
ਚੈੱਕ ਰੂਟੀਨ ਵਾਲਾ।
ਦੰਦਾਂ ਦੀ ਸਮੱਸਿਆ?
ਸਮੱਸਿਆ ਬਸ ਰੂਟੀਨ ਦੀ ਚੈਕਿੰਗ।
ਬਸ ਇੱਕ ਕੌਮ ਨੂੰ ਇਹ ਮੈਸੇਜ ਹੈ ਕਿ ਨੌਜਵਾਨ ਨਸ਼ੇ ਛੱਡਣ ਤੇ ਗੁਰੂ ਦੇ ਲੜ ਲੱਗਣ ਤੇ ਮਜੀਠੀਏ ਦੇ ਬਿਆਨਾਂ ਤੋਂ ਥੋੜਾ ਗੁਰੇਜ਼ ਕਰਨ। ਮਜੀਠੀਆ ਝੂਠ ਮਾਰਦਾ ਸਾਰੇ ਬਿਆਨਾਂ ਤੋਂ, ਭਾਈ ਸਾਹਿਬ ਦੀ ਕਿਰਦਾਰ ਕੁਸ਼ੀ ਕਰਦਾ ਹੈ ਤੇ ਮਜੀਠੀਏ ਨੂੰ ਚਾਹੀਦਾ ਆਪਦਾ ਇਲਾਜ ਕਰਾਉਣਾ ਤੇ ਜੇ ਨਹੀਂ ਪੈਸੇ ਹੈਗੇ ਤੇ ਕੋਈ ਨਹੀਂ, ਚੈੱਕ ਕੱਟ ਕੇ ਦੇ ਦਿਆਂਗੇ।
ਜਿਹੜਾ ਜੇਲ੍ਹ ਵਾਲੇ ਡਾਕਟਰ ਸਾਹਿਬ ਨੇ ਲਿਖ ਕੇ ਦਿੱਤਾ ਸੀ ਆਪਣੇ ਚੈੱਕ ਵਾਸਤੇ, ਵਰਤੀ ਚੈੱਕ ਵਾਸਤੇ ਲੈ ਕੇ ਆਏ ਡਾਕਟਰ ਸਾਹਿਬ ਦੇ ਕਹਿਣ ਤੇ।
ਸਮੱਸਿਆ ਕੀ ਸੀ?
ਨਹੀਂ, ਸਮੱਸਿਆ ਡਾਕਟਰ ਸਾਹਿਬ ਨੇ ਲਿਖਿਆ ਕੋਈ ਦੰਦਾਂ ਦਾ ਪ੍ਰੋਬਲਮ ਤੇ ਕੋਈ ਬਲੱਡ ਦਾ ਸੀ, ਉਹ ਕਰਾ ਕੇ।
ਸਰ, ਨਾਮ ਕੀ ਹੈ ਇਹਦਾ?
ਬਾਜੇਕੇ, ਪ੍ਰਧਾਨ ਮੰਤਰੀ ਬਾਜੇਕੇ।
ਅੱਛਾ ਜੀ, ਇਹ ਉਹ ਵੀ ਨੇ ਜਿਹੜੇ ਡਿਬਰੂਗੜ੍ਹ ਤੋਂ ਸ਼ਿਫਟ?
ਬਿਲਕੁਲ ਬਿਲਕੁਲ ਬਿਲਕੁਲ।
ਠੀਕ ਹੈ, ਡਾਕਟਰਾਂ ਵੱਲੋਂ ਵੀ ਅੱਗੇ ਮੈਡੀਕਲ ਦਾ ਕਹਿਣਾ?
ਇਹ ਪਤਾ ਲੱਗੂ ਇਹ ਤਾਂ ਟੈਸਟ, ਹਾਂ, ਰਿਪੋਰਟ ਆਉਣਗੇ ਨਾ, ਫਿਰ ਪਤਾ ਲੱਗੇਗਾ।
ਠੀਕ ਹੈ।
ਕੋਈ ਚੈਕਿੰਗ ਹੀ ਕਰਾਈ ਹੈ?
ਚੈੱਕ ਰੂਟੀਨ ਵਾਲਾ।
ਦੰਦਾਂ ਦੀ ਸਮੱਸਿਆ?
ਸਮੱਸਿਆ ਬਸ ਰੂਟੀਨ ਦੀ ਚੈਕਿੰਗ।